ਸੀਐਮ ਨੂੰ ਨਾ ਟੁੱਟੀ ਹੋ ਜਾਏ ਗੱਡੀ ਤੇ ਬਿਠਾਲ ਕੇ ਇੱਕ ਵਾਰੀ ਬੰਗਿਆਂ ਤੱਕ ਸਰ, ਜੇ ਜੇ ਕੰਜਰ ਦੀ ਉਹਦੀ ਤੂੰ ਪਿੱਠ ਨਾ ਟੁੱਟ ਜਾਵੇ ਤਾਂ ਹੱਡੀਆਂ ਨਾ ਟੁੱਟ ਜਾਣ।
ਉਹ ਤੁਰੇ ਜਾਣਾ ਉਹਨਾਂ ਕੋਲ ਜਿਹੜੇ ਹੈਗੇ ਆ।
ਇੱਕ ਵਾਰੀ ਬੈਠ ਕੇ ਤਾਂ ਦੇਖ।
ਔਰ ਕੀ ਹਾਲ ਚਾਲ ਏ? ਐਨੇ ਬੰਦੇ ਖੜੇ ਤੁਸੀਂ ਹੈਂ?
ਅਸੀਂ ਤਾਂ ਦੁਕਾਨਦਾਰ ਬੰਦੇ ਆ।
ਦੁਕਾਨਦਾਰੀ ਕਰਨੀ ਆ ਤੁਸੀਂ ਹੈਂ? ਦੁਕਾਨਦਾਰ ਦਾ ਵੀ ਆ- ਮੈਂ ਤੁਹਾਡੇ ਕੋਲ ਕਈ ਵਾਰ ਸੌਦਾ ਲਿਆਂਦਾ ਰਿਹਾ ਹੈਂ। ਤੁਹਾਡੀ ਬਰਫੀ ਵੀ ਸਸਤੀ ਹੁੰਦੀ ਆ ਬਾਜ਼ਾਰ ਤੋਂ। ਜਨਾਬ, ਤੁਹਾਡਾ ਬਰਫੀ ਲਈ ਆਈ ਤਾਂ ਤੁਹਾਡਾ ਵੀਹ ਪੰਜਾਹ ਰੁਪਏ ਘੱਟ ਹੁੰਦਾ ਲੁਧਿਆਣੇ ਤੋਂ ਰੇਟ।
ਆ ਬਾਹਰ ਵੀ ਬਹੁਤ ਵਧੀਆ।
ਹਾਂ, ਹੁਣ ਪਤਾ ਨਹੀਂ ਹੈ ਕਿ ਨਹੀਂ ਹੈ, ਪਹਿਲੇ ਤਾਂ ਅਸੀਂ ਲਿਆਂਦੇ ਅੱਠ ਦਸ ਸਾਲ ਪਹਿਲੇ,
ਹੁਣ ਵੀ ਲੈ ਜਾਓ।
ਤੇ ਹੁਣ ਤਾਂ ਵੇਖ ਲਈ ਅਸੀਂ, ਤੇ ਹੁਣ ਤਾਂ ਅਸੀਂ ਕੰਮ ਹੋਰ ਕਰਨ ਆਏ ਹੈਗੇ। ਅੰਦਰ ਪੁੱਛਣ ਆਏ ਲੋਕਾਂ ਨੂੰ ਕੋਈ ਦਿਮਾਗ ਬਦਲਿਆ ਕਿ ਨਹੀਂ ਬਦਲਿਆ ਲੋਕਾਂ ਦਾ। ਅਜੇ ਉਦਾਂ ਹੀ ਚੱਲਣ ਡਿਆ ਜਿੱਦਾਂ ਪਹਿਲੇ ਚੱਲਦਾ ਸੀਗਾ, ਬਦਲਦਾ ਨਹੀਂ ਪਿਆ ਅਜੇ।
ਇਹ ਆਪਾਂ ਬਦਲਣਾ ਹੀ ਕਾਹਦੇ ਲਈ ਆ?
ਆਹੋ, ਇਹ ਸੜਕਾਂ ਬਣਵਾਉਣੀਆਂ, ਪੰਜ ਸਾਲ ਦੇ ਬਾਅਦ ਟੁੱਟੀਆਂ ਹੋਈਆਂ ਸੜਕਾਂ ਬਣ ਜਾਂਦੀਆਂ, ਪੰਜ ਸਾਲ ਬਾਅਦ ਹੋਰ ਕੀ ਹੋਣਾ।
ਦੇਖੋ, ਇਹ ਤਾਂ ਗੱਲ ਸੁਣੋ, ਜੇ ਹੁਣ ਤੁਸੀਂ ਮੇਰੀ ਗੱਲ ਲੈਣੀ ਆ ਤਾਂ ਇਹਨਾਂ ਦੀ ਮੈਂ ਗਾਲ ਕੱਢਣ ਲੱਗਾ ਸੀਗਾ ਮੂੰਹ ਤੋਂ, ਹੁਣ ਮੈਂ ਕੱਢਣੀ ਨਹੀਂ ਹੈ, ਮੈਂ ਗਾਲ ਗੰਦ ਬੋਲਣ ਲੱਗਾ ਸੀਗਾ।
ਹਾਂਜੀ ਹਾਂਜੀ, ਕੱਢ ਦਿਓ, ਕੱਢ ਦਿਓ, ਅਸੀਂ ਵੀ ਗੱਲ ਆ ਗਈ ਚੈਨਲ ਆਪਣਾ। ਹਾਂ,
ਇਹ ਕੰਜਰ ਦੇ ਜਿੰਨੇ ਹੈਗੇ ਆ ਨਾ, ਚਾਹੇ ਉਹ ਬਾਦਲ ਹੈ ਤੇ ਚਾਹੇ ਉਹ ਅਮਰਿੰਦਰ ਹੈ, ਆ ਤਖਤ ਤੋਂ ਤਖਤ ਨੂੰ ਸਰ ਸੜਕ ਜੁੜਦੀ ਆ।
ਸਾਰੇ ਸਾਰੇ ਹਾਂ ਹਾਂ, ਹਾਂਜੀ ਹਾਂਜੀ,
ਇਹ ਤਖਤ ਨਹੀਂ ਬਣਾ ਸਕੇ ਨਾ ਸਾਰਿਆਂ ਨੇ, ਕਿਆ ਬਣਾਉਣਾ?
ਨਹੀਂ ਬਣਾਇਆ ਆਹ ਤਾਂ ਨੰਗਲ ਲਾਈ ਟੁੱਟ ਗਈ।
ਆਪਣੀਆਂ ਅਰਬਾਂ ਅਰਬਾਂ ਰੁਪਈਆਂ ਦੀਆਂ ਇਹਨਾਂ ਦੀਆਂ ਖਰਬਾਂ ਰੁਪਈਆਂ ਦੀਆਂ ਜਾਇਦਾਦਾਂ ਇਹਨਾਂ ਦੇ ਨਾਲ ਲੈ ਖਾਣੀ ਤੇ ਦੋ ਰੋਟੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ, ਬਿਲ ਬਿਲਕੁਲ ਬਿਲਕੁਲ।
ਇਹਨਾਂ ਨੇ ਇਹ ਪੰਜਾਬ ਦੇ ਖਜ਼ਾਨੇ 'ਚ ਪਾ ਦੇਣ, ਪੰਜਾਬ ਦਾ ਤਾਂ ਸਾਰਾ ਬੋਝ ਲਹਿ ਜਾਂਦਾ ਹੈ।
ਮਿੱਠਾ ਵੀ ਖਾਣਾ ਤੋਂ ਰਹਿ ਗਏ, ਇਹ ਸੁੱਕਰ ਹੋ ਗਏ, ਇਹਨਾਂ ਨੂੰ ਮਿੱਠਾ ਵੀ ਨਹੀਂ ਖਾ ਸਕਦੇ ਇਹ।
ਇਹ ਇਹ ਸਾਰੇ ਸਾਰੇ ਭੰਡਾਰੀਆਂ ਭਰੀ ਫਿਰਦੇ, ਨਾਗ ਬਣੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਹਾਂ ਬਿਲਕੁਲ, ਅਸੀਂ ਤਾਂ ਆਪ ਕਹਿੰਦੇ ਚੋਰ ਨੇ ਇਹ ਸਾਰੇ, ਚੋਰ ਨੇ ਸਾਰੇ ਤਾਂ।
ਪੰਜਾਬ ਦੀ ਭੈਣ ਤੋਂ ਜਨਤਾ ਦਾ ਖੂਨ ਨਿਚੋੜ ਨਿਚੋੜ ਪੀਂਦੇ ਆ, ਅਤੇ ਇਹ ਚੋਰਾਂ ਨੂੰ ਹੁਣ ਚੋਰੇ ਸਾਰੇ ਰਲ ਜਾਣੇ ਆ।
ਚਲੋ ਦੇਖਦੇ ਹਾਂ ਕਿਹਨੂੰ ਚੁਣਦੇ ਹੈਗੇ ਲੋਕੀ।
ਚੱਲ ਇਸ ਕਰਕੇ ਅਸੀਂ ਤਾਂ ਹੁਣ ਸਾਡੇ ਤਾਂ ਮੰਨੇ ਨਹੀਂ ਵੀ ਕਿਸੇ ਨੂੰ ਵੋਟ ਪਾਈ, ਅਸੀਂ ਤਾਂ ਉਦਾਂ ਹੀ ਦੁਖੀ ਹੋਏ ਉਹਨਾਂ ਤੋਂ।
ਦੁਖੀ ਹੋ ਗਏ ਜੀ ਸਾਰੇ ਜਿੰਨੇ ਬੰਦੇ, ਕਾਰੋਬਾਰ ਹੀ ਖਤਮ ਕਰਤੇ ਉਹਨਾਂ ਨੇ, ਬਸ ਕਾਰੋਬਾਰ ਹੀ ਖਤਮ ਕਰਤੇ, ਹੋਰ ਕੀ ਕਰਨਾ।
ਵਪਾਰੀ ਦੀ ਇਹੀ ਤੇ ਇਹੀ ਫੇਰ ਕੇ ਰੱਖ ਦਿੱਤਾ ਇਹਨੇ। ਹੋਰ ਕੋਈ ਗੱਲ ਕਰਨੀ ਤਾਂ ਮੇਰੇ ਨਾਲ ਕਰ। ਬਸ ਇਹ ਠੀਕ ਹੈ ਇੰਨੀ ਗੱਲ।
ਜਿਹੜੇ ਤੁਸੀਂ ਗੱਲਾਂ ਕਰਦੇ ਹੋ, ਅਸੀਂ ਉਹੀ ਗੱਲਾਂ ਕਰਦੇ ਹਾਂ।
ਇਹ ਤਖਤ ਸਾਹਿਬ ਤੋਂ ਲੈ ਕੇ ਤਖਤ ਨੂੰ ਸੜਕ ਮਿਲਦੀ ਹੈ, ਉਹ ਇਹਦੇ ਤੇ ਪੱਥਰ ਨਹੀਂ ਪਾ ਸਕੇ, ਲੋਕਾਂ ਦੇ ਸੱਟਾਂ ਮਰਦੇ ਲੋਕ ਐਕਸੀਡੈਂਟ ਹੋ ਹੋ ਕੇ।
ਬਿਲਕੁਲ ਬਿਲਕੁਲ
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਬਿਲਕੁਲ ਬਿਲਕੁਲ।
ਇਹ ਸੀਐਮ ਕੋਈ ਬਣਦਾ, ਕੋਈ ਪੀਐਮ ਬਣਦਾ।
ਉਹ ਨਹੀਂ ਉਹ ਨਹੀਂ, ਸੜਕ ਤੋਂ ਘੱਟ ਤੋਂ ਘੱਟ ਸੜਕ ਤਾਂ ਬਣਾਉਣੀ ਚਾਹੀਦੀ ਹੈ ਨਾ ਉੱਥੇ। ਅਸੀਂ ਹੋ ਕੇ ਆਏ ਅਨੰਦਪੁਰ ਸਾਹਿਬ ਤੋਂ, ਪਰ ਉੱਧਰ ਫਿਰ ਨੰਗਲ ਵੱਲੋਂ ਆ ਗਏ ਸੀ, ਇੱਧਰ ਵੜਨ ਲੱਗੇ ਸੀ ਪਿੱਛੇ ਨੂੰ,
ਫਿਰ ਹੁਣ ਤੁਸੀਂ ਦੱਸੋ ਆਹ ਸੜਕ ਦਾ ਕੀ ਹਾਲ ਹੈ?
ਅਸੀਂ ਵਿੱਚ ਵੜਨ ਲੱਗੇ ਸੀ, ਕੁਦਰਤੀ ਵੜੇ ਨਹੀਂ, ਅਸੀਂ ਨੰਗਲ ਜਾਣਾ ਸੀ, ਇੱਧਰ ਇਹਨੇ ਟੁੱਟੀ ਹੋਣੀ ਸਾਡੀ ਸੜਕ ਇਹ ਹੈਂ।
ਇਹ ਇੱਥੋਂ ਬੰਗਿਆਂ ਨੂੰ ਜਾ ਕੇ ਦੇਖ ਲਿਓ।
ਹਾਂ,
ਮੈਂ ਤਾਂ ਕਹਿੰਦਾ ਸੀਐਮ ਨੂੰ ਨਾ ਟੁੱਟੀ ਹੋ ਜਾਏ ਗੱਡੀ ਤੇ ਬਿਠਾਲ ਕੇ ਇੱਕ ਵਾਰੀ ਬੰਗਿਆਂ ਤੱਕ ਸਰ, ਜੇ ਜੇ ਕੰਜਰ ਦੀ ਉਹਦੀ ਤੂੰ ਪਿੱਠ ਨਾ ਟੁੱਟ ਜਾਵੇ ਤਾਂ ਹੱਡੀਆਂ ਨਾ ਟੁੱਟ ਜਾਣ।
ਉਹ ਤੁਰੇ ਜਾਣਾ ਉਹਨਾਂ ਕੋਲ ਜਿਹੜੇ ਹੈਗੇ ਆ।
ਇੱਕ ਵਾਰੀ ਬੈਠ ਕੇ ਤਾਂ ਦੇਖਣ।
ਚਲੋ ਜੀ, ਅੱਗੇ ਆ ਜਾਓ ਹੁਣ ਬਾਹਰ ਨੂੰ। ਲਓ ਵੀ, ਆਪਣਾ ਮੋਬਾਈਲ ਖੋਲ ਕੇ ਡਾਲ ਲੈਣਾ ਵਿੱਚ ਮੈਂ।
ਏਦਾਂ ਹੀ ਕਰਾਇਓ।